ਕਰਮ, ਕਿਸਮਤ ਤੇ ਬੁੱਧੀ ਚੋਂ ਉੱਪਰ ਕੌਣ? ਦੋਸਤੋ, ਇੱਕ ਸਮੇਂ ਦੀ ਗੱਲ ਹੈ ਕਿ ਸਵਰਗ ਲੋਕ 'ਚ ਕਰਮ, ਕਿਸਮਤ ਤੇ ਬੁੱਧੀ ਤਿੰਨਾਂ ਦਾ ਆਹਮੋ ਸਾਹਮਣਾ ਹੋ ਗਿਆ ਤੇ ਫਿਰ ਆਪਸ 'ਚ ਗੱਲ ਸ਼ੁਰੂ ਹੋ ਗਈ, ਜੋ ਕਿ ਅੱਗੇ ਵਿਵਾਦ 'ਚ ਬਦਲ ਗਈ ਕਿ ਆਖਰ ਤਿੰਨਾਂ ਵਿੱਚੋਂ ਕਿਹੜਾ ਮਹਾਨ ਹੈ। ਕਰਮ ਕਹਿੰਦਾ ਹੈ ਕਿ ਮੈਂ ਮਹਾਨ ਹਾਂ, ਕਿਸਮਤ ਬੋਲਦੀ ਹੈ ਕਿ ਮੈਂ ਮਹਾਨ ਹਾਂ ਤੇ ਬੁੱਧੀ ਬੋਲਦੀ ਹੈ ਕਿ ਮੈਂ ਮਹਾਨ ਹਾਂ। ਇਹਨਾਂ ਤਿੰਨਾਂ ਦਾ ਵਿਵਾਦ ਖਤਮ ਨਹੀਂ ਹੋ ਰਿਹਾ ਸੀ ਤੇ ਸਮੇਂ ਦੇ ਨਾਲ ਹੋਰ ਜ਼ੋਰ ਫੜਦਾ ਜਾ ਰਿਹਾ ਸੀ। ਉਸ ਵੇਲੇ ਉੱਥੋਂ ਨਾਰਦ ਮੁਨੀ ਜੀ ਜਾ ਰਹੇ ਸਨ। ਕਰਮ, ਕਿਸਮਤ ਤੇ ਬੁੱਧੀ ਇਹਨਾਂ ਤਿੰਨਾਂ ਦੇ ਵਿਵਾਦ ਨੂੰ ਸੁਣ ਕੇ ਉਹ ਉਹਨਾਂ ਕੋਲ ਗਏ ਅਤੇ ਨਾਰਦ ਮੁਨੀ ਨੇ ਪੁੱਛਿਆ, ਕੀ ਗੱਲ ਹੈ, ਕਿਸ ਗੱਲ ਤੇ ਵਿਵਾਦ ਹੋ ਰਿਹਾ ਹੈ? ਤਾਂ ਤਿੰਨੋਂ ਕਰਮ, ਕਿਸਮਤ ਤੇ ਬੁੱਧੀ ਕਹਿੰਦੇ ਹਨ ਕਿ ਨਾਰਦ ਮੁਨੀ ਜੀ, ਤੁਸੀਂ ਸਾਡਾ ਫੈਸਲਾ ਕਰੋ। ਤਾਂ ਨਾਰਦ ਜੀ ਮੁਸਕਰਾਉਂਦੇ ਹੋਏ ਬੋਲੇ, ਠੀਕ ਹੈ, ਇੱਕ ਕੰਮ ਕਰਦੇ ਹਾਂ, ਪ੍ਰਿਥਵੀ ਲੋਕ ਤੇ ਇੱਕ ਆਮ ਆਦਮੀ ਦੇ ਕੋਲ ਇੱਕ ਇੱਕ ਕਰਕੇ ਤੁਸੀਂ ਤਿੰਨੋਂ ਜਾਓ ਤੇ ਜਿਸ ਦੇ ਜਾਣ ਨਾਲ ਉਸ ਆਦਮੀ ਦਾ ਸਭ ਤੋਂ ਚੰਗਾ ਵਿਕਾਸ ਹੋਵੇਗਾ, ਉਹੀ ਤੁਹਾਡੇ ਤਿੰਨਾਂ ਚੋਂ ਮਹਾਨ ਹੋਵੇਗਾ। ਉਸ ਤੋਂ ਬਾਅਦ ਨਾਰਦ ਜੀ ਉੱਥੋਂ ਚਲੇ ਗਏ ਤਾਂ ਕਰਮ, ਕਿਸਮਤ ਤੇ ਬੁੱਧੀ ਤਿੰਨੋਂ ਧਰਤੀ ਵੱਲ ਚੱਲ ਪਏ। ਉਹਨਾਂ ਨੇ ਉੱਥੇ ਲੱਕੜਹਾਰੇ ਨੂੰ ਦੇਖਿਆ ਜੋ ਕਿ ਕਾਫੀ ਗਰੀਬ ਲੱਗ ਰਿਹਾ ਸੀ। ਉਹ ਜੰਗਲ 'ਚ ਜਾ ਕੇ ਲੱਕੜਾਂ ਕੱਟਦਾ ਸੀ। ਉਹਨਾਂ ਨੂੰ ਆਪਣੀ ਪ੍ਰੀਖਿਆ ਲਈ ਇਹ ਲੱਕੜਹਾਰਾ ਸਹੀ ਮਨੁੱਖ ਲੱਗਿਆ। ਤਾਂ ਕਰਮ, ਕਿਸਮਤ ਤੇ ਬੁੱਧੀ ਤਿੰਨੋਂ ਆਪਸ 'ਚ ਗੱਲ ਕਰਦੇ ਹਨ ਕਿ ਅਸੀਂ ਇਸ ਮਨੁੱਖ ਦੇ ਸਰੀਰ 'ਚ ਇੱਕ ਇੱਕ ਹਫ਼ਤਾ ਰਹਾਂਗੇ ਤੇ ਸਾਡੇ ਤਿੰਨਾਂ 'ਚੋਂ ਜਿਸ ਦੇ ਜਾਣ ਤੇ ਇਸ ਮਨੁੱਖ ਦਾ ਵਿਕਾਸ ਜ਼ਿਆਦਾ ਹੋਵੇਗਾ, ਉਹੀ ਸਾਡੇ ਤਿੰਨਾਂ 'ਚੋਂ ਮਹਾਨ ਹੋਵੇਗਾ ਤੇ ਇਹ ਗੱਲ ਸਾਰਿਆਂ ਨੂੰ ਮੰਨਣੀ ਹੋਵੇਗੀ। ਤਿੰਨੇ ਰਾਜ਼ੀ ਹੋ ਗਏ। ਉਸ ਤੋਂ ਬਾਅਦ ਕਰਮ ਨੇ ਕਿਹਾ ਕਿ ਮੈਂ ਸਭ ਤੋਂ ਪਹਿਲਾਂ ਜਾਵਾਂਗਾ ਤੇ ਇਸ ਵਿਅਕਤੀ ਦਾ ਵਿਕਾਸ ਕਰਾਂਗਾ। ਤੇ ਕਰਮ ਉਸੇ ਵੇਲੇ ਚਲਾ ਗਿਆ ਤੇ ਉਸ ਲੱਕੜਹਾਰੇ ਦੇ ਅੰਦਰ ਜਾ ਕੇ ਸਮਾ ਗਿਆ। ਕਰਮ ਦੇ ਆਉਣ ਤੇ ਉਸ ਲੱਕੜਹਾਰੇ ਦੀ ਤਾਕਤ ਮੰਨੋ ਦੁੱਗਣੀ ਹੋ ਗਈ ਤੇ ਉਸਨੇ ਰੋਜ਼ਾਨਾ ਤੋਂ ਜ਼ਿਆਦਾ ਲੱਕੜਾਂ ਕੱਟ ਲਈਆਂ ਤੇ ਇਸ ਗੱਲ ਨਾਲ ਉਸਨੂੰ ਬਹੁਤ ਖੁਸ਼ੀ ਹੋਈ। ਫਿਰ ਉਸਨੇ ਸੋਚਿਆ ਕਿ ਮੈਂ ਅੱਜ ਇੰਨੀਆਂ ਸਾਰੀਆਂ ਲੱਕੜਾਂ ਕੱਟ ਲਈਆਂ, ਪਰ ਉਹ ਇਹਨਾਂ ਲੱਕੜਾਂ ਨੂੰ ਚੱਕ ਨਹੀਂ ਪਾ ਰਿਹਾ ਸੀ, ਕਿਉਂਕਿ ਉਹ ਰੋਜ਼ ਓਨੀਆਂ ਹੀ ਲੱਕੜਾਂ ਕੱਟਦਾ ਸੀ ਜਿੰਨੀਆਂ ਕਿ ਉਸਦੇ ਹੱਥ 'ਚ ਆਸਾਨੀ ਨਾਲ ਆ ਜਾਣ।
ਫਿਰ ਉਹ ਉਹਨਾਂ ਲੱਕੜਾਂ ਨੂੰ ਲੈ ਕੇ ਬਾਜ਼ਾਰ ਗਿਆ, ਜਿੰਨੀਆਂ ਉਸਦੇ ਹੱਥ ਆਈਆਂ, ਤੇ ਬਾਜ਼ਾਰ ਜਾ ਕੇ ਪਹਿਲਾਂ ਦੀ ਤਰ੍ਹਾਂ ਲੱਕੜਾਂ ਨੂੰ ਵੇਚ ਦਿੱਤਾ ਤੇ ਉਸਨੇ ਓਨੇ ਹੀ ਪੈਸੇ ਮਿਲੇ ਜਿੰਨੇ ਕਿ ਉਸਨੂੰ ਮਿਲਦੇ ਸਨ। ਇਸ ਤਰ੍ਹਾਂ ਕਰਮ ਉਸਦੇ ਨਾਲ ਸੱਤ ਦਿਨ ਰਿਹਾ ਤੇ ਸੱਤੇ ਦਿਨ ਇਸੇ ਤਰ੍ਹਾਂ ਉਹ ਲੱਕੜਹਾਰਾ ਜ਼ਿਆਦਾ ਤੋਂ ਜ਼ਿਆਦਾ ਲੱਕੜਾਂ ਕੱਟਦਾ ਸੀ, ਪਰ ਹੱਥ 'ਚ ਜਿੰਨੀਆਂ ਲੱਕੜਾਂ ਆ ਜਾਂਦੀਆਂ ਓਨੀਆਂ ਹੀ ਬਾਜ਼ਾਰ 'ਚ ਜਾ ਕੇ ਵੇਚ ਦਿੰਦਾ ਸੀ। ਉਸ ਤੋਂ ਬਾਅਦ ਕਰਮ ਵਾਪਸ ਸਵਰਗਲੋਕ ਚਲਾ ਗਿਆ। ਫਿਰ ਕਿਸਮਤ ਦੀ ਵਾਰੀ ਆਈ ਤਾਂ ਕਿਸਮਤ ਬੋਲੀ, ਉਸ ਲੱਕੜਹਾਰੇ ਨੂੰ ਕਰਮ ਅਮੀਰ ਨਹੀਂ ਬਣਾ ਸਕਿਆ, ਹੁਣ ਦੇਖੋ ਮੈਂ ਕਿਵੇਂ ਉਸ ਨੂੰ ਅਮੀਰ ਬਣਾਉਂਦੀ ਹਾਂ। ਤੇ ਕਿਸਮਤ ਉਸ ਲੱਕੜਹਾਰੇ ਦੇ ਸਰੀਰ ਦੇ ਅੰਦਰ ਸਮਾ ਗਈ। ਕਿਸਮਤ ਕਰਕੇ ਉਸੇ ਵੇਲੇ ਹੀ ਲੱਕੜਹਾਰੇ ਨੂੰ ਉਸ ਜੰਗਲ 'ਚ ਸੋਨੇ ਚਾਂਦੀ ਨਾਲ ਭਰੀ ਪੋਟਲੀ ਮਿਲੀ, ਜਿਸ ਨਾਲ ਇੱਕ ਪਲ 'ਚ ਉਸ ਦਾ ਨਸੀਬ ਬਦਲ ਗਿਆ ਤੇ ਲੱਕੜਹਾਰਾ ਅਮੀਰ ਹੋ ਗਿਆ। ਹੁਣ ਇੱਕਦਮ ਐਨੇ ਪੈਸੇ ਆ ਜਾਣ ਕਾਰਨ ਉਹ ਇੱਧਰ ਉੱਧਰ ਬੇਫਾਲਤੂ ਖਰਚੇ ਕਰਨ ਲੱਗਿਆ ਤੇ ਦਿਨ ਭਰ ਬਸ ਆਰਾਮ ਹੀ ਕਰਿਆ ਕਰਦਾ ਸੀ। ਪੈਸਾ ਤਾਂ ਆ ਗਿਆ ਸੀ, ਪਰ ਬੁੱਧੀ ਤੇ ਕਰਮ ਤਾਂ ਨਹੀਂ ਸਨ ਤਾਂ ਜੋ ਉਹ ਇਹਨਾਂ ਪੈਸਿਆਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰ ਸਕੇ, ਕਿਉਂਕਿ ਕਰਮ ਤਾਂ ਉਸ ਲੱਕੜਹਾਰੇ ਦੇ ਸਰੀਰ ਚੋਂ ਪਹਿਲਾਂ ਹੀ ਨਿਕਲ ਚੁੱਕਾ ਸੀ ਤੇ ਹੁਣ ਉਹ ਬਹੁਤ ਆਲਸੀ ਹੋ ਗਿਆ ਸੀ। ਹੁਣ ਹੌਲੀ-ਹੌਲੀ ਕਰਕੇ ਉਹ ਪੈਸਾ ਵੀ ਸਾਰਾ ਖਰਚ ਹੁੰਦਾ ਗਿਆ ਅਤੇ ਲੱਕੜਹਾਰਾ ਪਹਿਲੇ ਵਾਲੀ ਸਥਿਤੀ 'ਚ ਹੀ ਆ ਗਿਆ ਤੇ ਫਿਰ ਕਿਸਮਤ ਦਾ ਸਮਾਂ ਸਮਾਪਤ ਹੋ ਗਿਆ। ਹੁਣ ਕਿਸਮਤ ਸਵਰਗ ਲੋਕ ਜਾ ਕੇ ਬੈਠ ਗਈ ਤਾਂ ਬੁੱਧੀ ਨੇ ਕਰਮ ਨੂੰ ਕਿਹਾ ਕਿ ਤੂੰ ਵੀ ਉਸ ਵਿਅਕਤੀ ਕੋਲ ਜਾ ਕੇ ਆਈ ਹੈ ਤੇ ਕਿਸਮਤ ਵੀ ਆ ਗਈ, ਪਰ ਉਸ ਵਿਅਕਤੀ ਦਾ ਵਿਕਾਸ ਨਹੀਂ ਹੋ ਸਕਿਆ। ਹੁਣ ਦੇਖੋ ਮੈਂ ਜਾਂਦੀ ਹਾਂ ਤੇ ਕੀ ਕਰਦਾ ਹਾਂ। ਉਸ ਤੋਂ ਬਾਅਦ ਬੁੱਧੀ ਉਸ ਲੱਕੜਹਾਰੇ ਦੇ ਦਿਮਾਗ 'ਚ ਪ੍ਰਵੇਸ਼ ਕਰ ਗਈ। ਜਿਵੇਂ ਹੀ ਬੁੱਧੀ ਨੇ ਉਸ ਦੇ ਦਿਮਾਗ 'ਚ ਪ੍ਰਵੇਸ਼ ਕੀਤਾ, ਉਵੇਂ ਹੀ ਉਸ ਲੱਕੜਹਾਰੇ ਨੂੰ ਬਹੁਤ ਗਿਆਨ ਦਾ ਆਭਾਸ ਹੋਇਆ। ਤਾਂ ਉਸ ਲੱਕੜਹਾਰੇ ਨੇ ਕੁਲਹਾੜੀ ਨੂੰ ਬਹੁਤ ਹੀ ਧਾਰਦਾਰ ਬਣਾਇਆ ਤੇ ਫਿਰ ਉਹ ਜੰਗਲ 'ਚ ਲੱਕੜਾਂ ਕੱਟਣ ਚਲਾ ਗਿਆ। ਹੁਣ ਲੱਕੜਹਾਰੇ ਨੇ ਲੱਕੜੀਆਂ ਕੱਟਣਾ ਸ਼ੁਰੂ ਕੀਤਾ।
ਤੇ ਬਾਕੀ ਦਿਨਾਂ ਤੋਂ ਥੋੜ੍ਹੀਆਂ ਜ਼ਿਆਦਾ ਲੱਕੜਾਂ ਕੱਟ ਲਈਆਂ। ਤੇ ਲੱਕੜਾਂ ਕੱਟਦੇ ਸਮੇਂ ਲੱਕੜੀਆਂ ਦੇ ਛੋਟੇ-ਛੋਟੇ ਟੁਕੜੇ ਜੋ ਜ਼ਮੀਨ ਤੇ ਡਿੱਗ ਗਏ ਸਨ, ਉਹ ਵੀ ਉਠਾ ਲਏ ਤੇ ਸਾਰੀਆਂ ਲੱਕੜਾਂ ਨੂੰ ਆਪਸ 'ਚ ਬੰਨ੍ਹ ਦਿੱਤਾ ਤੇ ਉਹਨਾਂ ਦੀ ਗੱਠੜੀ ਬਣਾ ਦਿੱਤੀ ਤੇ ਕੁਝ ਵੱਡੀਆਂ ਲੱਕੜਾਂ ਨਾਲ ਇੱਕ ਮਜ਼ਬੂਤ ਢਾਂਚਾ ਤਿਆਰ ਕੀਤਾ, ਜਿਸ ਤੇ ਉਹ ਬੰਨੀਆਂ ਹੋਈਆਂ ਲੱਕੜਾਂ ਦੀਆਂ ਗੱਠਾਂ ਨੂੰ ਰੱਖ ਕੇ ਉਸ ਨੂੰ ਖਿੱਚਦਾ ਹੋਇਆ ਬਾਜ਼ਾਰ ਲੈ ਜਾ ਸਕੇ। ਫਿਰ ਉਹ ਸਾਰੀਆਂ ਲੱਕੜਾਂ ਨੂੰ ਲੈ ਕੇ ਬਾਜ਼ਾਰ ਪਹੁੰਚਿਆ ਤੇ ਉਹਨਾਂ ਨੂੰ ਵੇਚ ਦਿੱਤਾ, ਜਿਸ ਨਾਲ ਉਸਨੂੰ ਹਰ ਰੋਜ਼ ਜ਼ਿਆਦਾ ਪੈਸੇ ਮਿਲਣ ਲੱਗੇ। ਤਾਂ ਲੱਕੜਹਾਰੇ ਨੇ ਉਹਨਾਂ ਪੈਸਿਆਂ ਨਾਲ ਇੱਕ ਹੋਰ ਕੁਹਾੜੀ ਖਰੀਦ ਲਈ। ਅਗਲੀ ਸਵੇਰ ਫਿਰ ਲੱਕੜਾਂ ਕੱਟਣ ਗਿਆ ਤਾਂ ਦੋਵਾਂ ਕੁਹਾੜੀਆਂ ਦੀ ਚੰਗੀ ਤਰ੍ਹਾਂ ਧਾਰ ਬਣਾ ਲਈ। ਫਿਰ ਉਹ ਲੱਕੜਾਂ ਕੱਟਣ ਲੱਗਿਆ ਤੇ ਲੱਕੜਾਂ ਕੱਟਦੇ ਕੱਟਦੇ ਇੱਕ ਕੁਹਾੜੀ ਦੀ ਧਾਰ ਘੱਟ ਹੋ ਜਾਂਦੀ ਤਾਂ ਉਹ ਦੂਜੀ ਕੁਹਾੜੀ ਦਾ ਉਪਯੋਗ ਕਰ ਲੈਂਦਾ। ਇਸ ਤਰ੍ਹਾਂ ਉਸ ਲੱਕੜਹਾਰੇ ਨੂੰ ਅੱਜ ਪਹਿਲੇ ਦਿਨ ਤੋਂ ਜ਼ਿਆਦਾ ਪੈਸੇ ਮਿਲੇ। ਫਿਰ ਉਹ ਲੱਕੜਹਾਰਾ ਰੋਜ਼ ਇਸ ਤਰ੍ਹਾਂ ਹੀ ਕਰਦਾ, ਇੱਕ ਹੀ ਵਾਰ ਢੇਰ ਸਾਰੀਆਂ ਲੱਕੜਾਂ ਕੱਟਦਾ ਤੇ ਇੱਕ ਪੋਟਲੀ 'ਚ ਰੱਖ ਕੇ ਉਸ ਨੂੰ ਖਿੱਚ ਕੇ ਬਾਜ਼ਾਰ ਲੈ ਜਾਂਦਾ ਤੇ ਬਾਜ਼ਾਰ 'ਚ ਲੱਕੜਾਂ ਨੂੰ ਵੇਚਦਾ। ਇਸ ਤਰ੍ਹਾਂ ਉਸ ਲੱਕੜਹਾਰੇ ਦਾ ਵਿਕਾਸ ਹੋਣ ਲੱਗਿਆ। ਹੁਣ ਉਸ ਕੋਲ ਧਨ ਵੀ ਆਉਣ ਲੱਗਿਆ ਅਤੇ ਉਸ ਲੱਕੜਹਾਰੇ ਦੀ ਗਰੀਬੀ ਹੌਲੀ-ਹੌਲੀ ਦੂਰ ਹੋਣ ਲੱਗੀ। ਇਸ ਤਰ੍ਹਾਂ ਲੱਕੜਹਾਰਾ ਇੱਕ ਹਫ਼ਤੇ 'ਚ ਥੋੜ੍ਹਾ ਪੈਸੇ ਵਾਲਾ ਹੋ ਗਿਆ ਤੇ ਪਹਿਲਾਂ ਨਾਲੋਂ ਉਸ ਦੀ ਗਰੀਬੀ ਘੱਟ ਹੋ ਗਈ ਸੀ। ਫਿਰ ਬੁੱਧੀ ਦਾ ਇੱਕ ਹਫ਼ਤੇ ਦਾ ਸਮਾਂ ਖਤਮ ਹੋ ਗਿਆ ਤੇ ਉਹ ਵਾਪਸ ਸਵਰਗ ਲੋਕ ਪਹੁੰਚ ਗਈ। ਫਿਰ ਕਰਮ, ਕਿਸਮਤ ਤੇ ਬੁੱਧੀ ਤਿੰਨੇ ਸਵਰਗ 'ਚ ਜਾ ਕੇ ਗੱਲਾਂ ਕਰਨ ਲੱਗੇ। ਫਿਰ ਉਸੇ ਸਮੇਂ ਉੱਥੇ ਤਿੰਨਾਂ ਦਾ ਫੈਸਲਾ ਕਰਾਉਣ ਨਾਰਦ ਜੀ ਆ ਗਏ। ਨਾਰਦ ਮੁਨੀ ਨੇ ਉਹਨਾਂ ਤਿੰਨਾਂ ਤੋਂ ਪੁੱਛਿਆ ਕਿ ਪ੍ਰਿਥਵੀ ਲੋਕ ਤੇ ਤੁਸੀਂ ਤਿੰਨੇ ਗਏ। ਫਿਰ ਤਿੰਨਾਂ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਨਾਰਦ ਜੀ ਨੇ ਕਿਹਾ ਕਿ ਤੁਹਾਡੇ ਤਿੰਨਾਂ ਚੋਂ ਬੁੱਧੀ ਮਹਾਨ ਹੈ, ਕਿਉਂਕਿ ਜਿੱਥੇ ਬੁੱਧੀ ਰਹਿੰਦੀ ਹੈ ਉੱਥੇ ਕਿਸਮਤ ਤੇ ਕਰਮ ਖੁਦ ਹੀ ਪਹੁੰਚ ਜਾਂਦੇ ਹਨ ਤੇ ਬੁੱਧੀ ਦਾ ਸਾਥ ਨਹੀਂ ਛੱਡਦੇ। ਦੋਸਤੋ, ਜੇਕਰ ਮਨੁੱਖ ਨੇ ਜੀਵਨ 'ਚ ਸਫਲਤਾ ਹਾਸਲ ਕਰਨੀ ਹੈ ਤਾਂ ਤਿੰਨੋਂ ਕਰਮ, ਬੁੱਧੀ ਤੇ ਕਿਸਮਤ ਦਾ ਹੋਣਾ ਜ਼ਰੂਰੀ ਹੈ। ਜੇਕਰ ਇਹਨਾਂ ਤਿੰਨਾਂ ਚੋਂ ਇੱਕ ਵੀ ਨਹੀਂ ਰਿਹਾ ਤਾਂ ਅਸਫਲਤਾ 'ਚ ਰੁਕਾਵਟ ਪੈਦਾ ਹੋ ਜਾਂਦੀ ਹੈ।
ਜਿਵੇਂ ਕਿ ਇਨਸਾਨ ਦੇ ਕੋਲ ਤਿੰਨੋਂ ਕਰਮ, ਬੁੱਧੀ ਤੇ ਕਿਸਮਤ ਹਨ, ਤਾਂ ਉਹ ਆਪਣੀ ਬੁੱਧੀ ਦਾ ਇਸਤੇਮਾਲ ਕਰਕੇ ਸਹੀ ਕਰਮ ਵੱਲ ਵਧਦਾ ਹੈ, ਜਿੱਥੇ ਉਸ ਦੀ ਕਿਸਮਤ ਉਸ ਨੂੰ ਸਫਲ ਹੋਣ ਵਿੱਚ ਉਸ ਦੀ ਮਦਦ ਕਰੇਗੀ। ਅਰਥਾਤ ਤਿੰਨੋਂ ਕਰਮ, ਕਿਸਮਤ ਤੇ ਬੁੱਧੀ ਦਾ ਇਕੱਠੇ ਇੱਕ ਮਨੁੱਖ ਵਿੱਚ ਹੋਣਾ ਅਤੀ ਜ਼ਰੂਰੀ ਹੈ, ਜੋ ਕਿ ਉਸ ਦੇ ਜੀਵਨ ਨੂੰ ਸਾਰਥਕ ਬਣਾਉਂਦਾ ਹੈ। ਦੋਸਤੋ, ਉਮੀਦ ਹੈ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।